ਜਿਹੜੇ ਪੰਜਾਬੀ ਲੱਖਾਂ ਲੱਖਾਂ ਰੁਪਏ ਲਾ ਕੇ ਕੈਨੇਡਾ ਜਾਂਦੇ ਸੀ, ਹੁਣ ਕੈਨੇਡਾ ਸਰਕਾਰ ਨੇ ਉਹਨਾਂ ਹੀ ਪੰਜਾਬੀਆਂ ਨੂੰ, ਇੱਕ ਲੱਖ ਪੰਜਾਬੀਆਂ ਨੂੰ ਡਿਪੋਰਟ ਕਰਨ ਦਾ ਕਰ ਦਿੱਤਾ ਐਲਾਨ। ਬਰੈਂਪਟਨ ਸ਼ਹਿਰ ਦੇ ਵਿੱਚ ਪੰਜਾਬੀਆਂ ਨੌਜਵਾਨਾਂ ਪੰਜਾਬੀਆਂ ਵੱਲੋਂ ਲਗਾਇਆ ਗਿਆ ਪੱਕਾ ਮੋਰਚਾ, ਕਿਉਂਕਿ ਸਰਕਾਰ ਵੱਲੋਂ ਜਿਹੜਾ ਵਰਕ ਪਰਮਿਟ ਐਕਸਟੈਂਡ ਕਰਨਾ ਤੇ ਨਵੇਂ ਸਟੂਡੈਂਟ ਜਿਹੜੇ ਸਟੱਡੀ ਕਰਨ ਆਉਣਗੇ ਉਹਨਾਂ ਨੂੰ ਵਰਕ ਪਰਮਿਟ ਨਾ ਦੇਣਾ, ਉਹਦਾ ਐਲਾਨ ਕਰ ਦਿੱਤਾ ਗਿਆ ਹੈ। ਨਵੀਆਂ ਜਿਹੜੇ ਰੂਲ ਬਣਾਏ ਨੇ ਕੈਨੇਡਾ ਸਰਕਾਰ ਵੱਲੋਂ, ਜਸਟਨ ਟਰੂਡੋ ਕੈਨੇਡਾ ਦੇ ਪ੍ਰਧਾਨ ਮੰਤਰੀ ਵੱਲੋਂ ਨਵੇਂ ਰੂਲ ਜਿਹੜੇ ਬਣਾਏ ਗਏ ਨੇ, ਕੈਨੇਡਾ ਸਰਕਾਰ ਵੱਲੋਂ ਬਣਾਏ ਗਏ ਨੇ ਰੂਲ, ਉਹਨਾਂ ਵਿੱਚ ਬੜਾ ਬਦਲਾਅ ਕਰ ਦਿੱਤਾ ਗਿਆ ਹੈ। ਹੁਣ ਪੰਜਾਬੀ ਜਿਹੜੇ ਲੱਖਾਂ ਲੱਖਾਂ ਰੁਪਏ ਲਾ ਕੇ ਜਾਂਦੇ ਨੇ, ਉਹਨਾਂ ਨੂੰ ਵਾਪਸ ਇੰਡੀਆ, ਮਤਲਬ ਪੰਜਾਬ ਆਉਣਾ ਪਵੇਗਾ। ਪਹਿਲਾਂ ਜਹਾਜ਼ ਭਰ ਭਰ ਕੇ ਜਿਹੜੇ ਕੈਨੇਡਾ ਨੂੰ ਜਾਂਦੇ ਸੀ, ਹੁਣ ਇਹ ਹੋ ਸਕਦਾ ਹੈ ਵੀ ਕੈਨੇਡਾ ਤੋਂ ਜਹਾਜ਼ ਇੰਡੀਆ ਨੂੰ ਵਾਪਸ ਆਉਣ। ਉੱਥੇ ਬੇਰੁਜ਼ਗਾਰੀ ਵੱਧ ਰਹੀ ਹੈ, ਚੌਵੀ ਚੌਵੀ ਘੰਟੇ ਜਿਹੜਾ ਕੰਮ ਕਰਨਾ ਪੈ ਰਿਹਾ ਪੰਜਾਬੀਆਂ ਨੂੰ, ਤੇ ਕਈ ਤਾਂ ਇਹੋ ਜਿਹੇ ਪੰਜਾਬੀ ਵੀ ਨੇ ਜਿਨ੍ਹਾਂ ਨੂੰ ਇੱਕ ਟਾਈਮ ਦੀ ਰੋਟੀ ਨਸੀਬ ਹੀ ਨਹੀਂ ਆਉਂਦੀ। ਤੇ ਉਹ ਅਪੀਲ ਕਰ ਰਹੇ ਨੇ ਜਿਹੜੇ ਮੋਰਚੇ ਵਿੱਚ ਪੰਜਾਬੀ ਬੈਠੇ ਨੇ ਵੀ ਕੈਨੇਡਾ ਨਾ ਆਓ, ਕੈਨੇਡਾ ਤੁਸੀਂ ਨਾ ਆਓ। ਕੈਨੇਡਾ ਦੇ ਵਿੱਚ ਜਿਹੜੇ ਹਾਲਾਤ ਬੜੇ ਖਰਾਬ ਹੋ ਚੁੱਕੇ ਨੇ, ਕੈਨੇਡਾ ਦੇ ਜਿਹੜੇ ਹਾਲਾਤ ਨੇ ਬੜੇ ਖਰਾਬ ਹੋ ਚੁੱਕੇ ਨੇ। ਕੈਨੇਡਾ ਦੇ ਨੌਜਵਾਨ ਨੇ, ਉਹਨਾਂ ਨੂੰ ਸੜਕਾਂ ਤੇ ਉਤਰਨਾ ਪੈ ਰਿਹਾ, ਸੜਕਾਂ ਤੇ ਬੈਠਣਾ ਪੈ ਰਿਹਾ, ਧਰਨਾ ਲਗਾਉਣਾ ਪੈ ਰਿਹਾ। ਤੇ ਉਹਨਾਂ ਦੀ ਆਪਣੀ ਆਖਰੀ ਅਪੀਲ ਹੈ, ਜਿਹੜੇ ਬਰੈਂਪਟਨ ਸ਼ਹਿਰ ਦੇ ਵਿੱਚ ਨੌਜਵਾਨਾਂ ਵੱਲੋਂ ਇੱਕ ਅਪੀਲ ਕੀਤੀ ਗਈ ਹੈ, ਇੰਟਰਨੈਸ਼ਨਲ ਵਰਕਰ ਤੇ ਨੈਸ਼ਨਲ ਵਰਕਰ ਵੱਲੋਂ ਅਪੀਲ ਕੀਤੀ ਗਈ ਹੈ ਵੀ ਜਿਹੜੇ ਸਟੂਡੈਂਟ ਇੱਥੇ ਨਾ ਆਉਣ ਤੇ ਸਾਡੀ ਜਿਹੜੀ ਹੈਲਪ ਕੀਤੀ ਜਾਵੇ। ਜਿਹੜਾ ਡਿਪੋਰਟ ਕਰਨ ਦੀਆਂ ਗੱਲਾਂ ਕਰਦੀ ਹੈ ਸਰਕਾਰ, ਤੇ ਸਾਡਾ ਭਵਿੱਖ ਖਰਾਬ ਹੋ ਜਾਵੇਗਾ। ਤੇ ਜਿਹੜੇ ਬਰੈਂਪਟਨ ਸ਼ਹਿਰ ਦੇ ਵਿੱਚ ਕਿਸਾਨ ਨੇ, ਉਹ ਗੱਡੀਆਂ ਪਿੱਛੇ ਲਗਾਈ ਫਿਰਦੇ ਨੇ, ਨੋ ਫਾਰਮਰ ਨੋ ਫੂਡ। ਅਸੀਂ ਉਹਨਾਂ ਦੇ ਹੀ ਬੱਚੇ ਆਂ ਤੇ ਅਸੀਂ ਅਪੀਲ ਕਰਦੇ ਆਂ ਵੀ ਜੇ ਸਾਡਾ ਕੋਈ ਵੀ ਨੌਜਵਾਨ ਇੰਡੀਆ ਡਿਪੋਰਟ ਕੀਤਾ ਜਾਂਦਾ ਹੈ ਤਾਂ ਉਹ ਖੁਦਕੁਸ਼ੀ ਕਰੇਗਾ ਜਾਂ ਫਿਰ ਉਹਨਾਂ ਉਹਦੇ ਪਰਿਵਾਰ ਵਿੱਚੋਂ ਕੋਈ ਗਲਤ ਕਦਮ ਚੱਕ ਸਕਦਾ ਹੈ, ਤੇ ਸਾਡੀ ਹੈਲਪ ਕੀਤੀ ਜਾਵੇ, ਨਹੀਂ ਤਾਂ ਜਿਹੜੇ ਅੱਗੇ ਹਾਲਾਤ ਨੇ ਹੋਰ ਵਿਗੜ ਸਕਦੇ ਨੇ, ਕੋਈ ਨੁਕਸਾਨ ਹੋ ਸਕਦਾ ਹੈ, ਪੰਜਾਬੀਆਂ ਵਿੱਚੋਂ ਕੋਈ ਖੁਦਕੁਸ਼ੀ ਕਰ ਸਕਦਾ ਹੈ। ਉਹਨਾਂ ਨੇ ਆਖਰੀ ਅਪੀਲ ਕੀਤੀ ਹੈ ਵੀ ਸਾਡੀ ਆਖਰੀ ਅਪੀਲ ਹੈ, ਇਹ ਅਪੀਲ ਜਿਹੜੀ ਸਰਕਾਰ ਤੱਕ ਪਹੁੰਚਣੀ ਚਾਹੀਦੀ ਹੈ। ਜਿਹੜੇ ਕਿਸਾਨ ਨੇ, ਕਿਸਾਨ ਨੇਤਾ ਨੇ, ਜਥੇਬੰਦੀਆਂ ਤੱਕ ਜਿਹੜੀ ਅਪੀਲ ਪਹੁੰਚਣੀ ਚਾਹੀਦੀ ਹੈ। ਜਥੇਬੰਦੀਆਂ ਹਰੇਕ ਨਾਲ ਖੜਦੀਆਂ ਨੇ ਤੇ ਖੜਦੀਆਂ ਆਈਆਂ ਨੇ, ਤੇ ਉਹਨਾਂ ਨੇ ਅਪੀਲ ਕੀਤੀ ਹੈ ਵੀ ਸਾਡੀ ਜਿਹੜੀ ਹੈਲਪ ਕੀਤੀ ਜਾਵੇ, ਇੰਡੀਆ ਤੋਂ ਵੀ ਹੈਲਪ ਕੀਤੀ ਜਾਵੇ ਤੇ ਕੈਨੇਡਾ ਦੇ ਵਿੱਚ ਜੋ ਵੀ ਪੰਜਾਬੀ ਬੈਠੇ ਨੇ ਸਾਡੀ ਇਹਦੇ ਧਰਨੇ ਦੇ ਵਿੱਚ ਹੈਲਪ ਕੀਤੀ ਜਾਵੇ। ਤੇ ਪੰਜਾਬੀ ਨੇ ਅਪੀਲ ਕੀਤੀ ਹੈ ਵੀ ਇਹ ਸਾਡੀ ਆਖਰੀ ਅਪੀਲ ਹੈ, ਤੇ ਤੁਹਾਨੂੰ ਦਿਖਾਉਂਦੇ ਆ ਉਹਨਾਂ ਦੀ ਜਿਹੜੀ ਵੀਡੀਓ।
ਅਸੀਂ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਆ। ਚਾਰ ਸੌ ਦਸ ਤੇ ਕੁਈਨ ਦੇ ਉੱਤੇ ਬਰੈਂਪਟਨ ਦੇ ਵਿੱਚ ਜ਼ਿਮੀਦਾਰ ਬਾਰ ਐਂਡ ਗ੍ਰਿਲ ਦੇ ਸਾਹਮਣੇ ਪ੍ਰੋਟੈਸਟ ਚੱਲ ਰਿਹਾ ਇੰਟਰਨੈਸ਼ਨਲ ਸਟੂਡੈਂਟਸ ਤੇ ਇੰਟਰਨੈਸ਼ਨਲ ਵਰਕਰਸ ਦਾ। ਇਹਦੇ ਵਿੱਚ ਸਾਨੂੰ ਥੋੜਾ ਜਿਹਾ ਬੈਕਲੈਸ਼ ਦਾ ਸਾਹਮਣਾ ਵੀ ਕਰਨਾ ਪਿਆ।
ਹਾਲੇ ਕਿ ਜਿਹੜਾ ਇਹ ਜਿੰਨੀ ਸਪੋਰਟ ਮਿਲੀ ਆ ਸਾਰੀ ਦੀ ਸਾਰੀ ਫੂਡ ਦੀ, ਪਾਣੀ ਦੀ ਜਾਂ ਟੈਂਟ ਦੀ, ਅੱਜ ਵੱਡਾ ਟੈਂਟ ਲੱਗ ਗਿਆ, ਸਾਰੀ ਸਿਟੀਜ਼ਨਸ ਦੀ ਸਪੋਰਟ ਆ। ਪਰ ਇੱਕ ਗੱਲ ਆਉਂਦੀ ਆ ਕਿ ਇੱਕ ਗੈਪ ਪਿਆ ਹੋਇਆ। ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ ਸਾਰੇ ਇੱਥੇ ਦੇ ਬਜ਼ੁਰਗਾਂ ਨੂੰ, ਅੱਜ ਵੀ ਬਰੈਂਪਟਨ ਦੀਆਂ ਗੱਡੀਆਂ ਦੇ ਪਿੱਛੇ ਇੱਕ ਨਾ ਸਟੀਕਰ ਲੱਗਾ ਹੋਇਆ, ਨੋ ਫਾਰਮਰਸ ਨੋ ਫੂਡ। ਉਹਨਾਂ ਫਾਰਮਰਸ ਵਾਸਤੇ ਇਹ ਸਟੀਕਰ ਲੱਗਾ ਜਿਹੜੇ ਪੰਜਾਬ ਦੇ ਵਿੱਚ ਸੀਗੇ ਤੇ ਇੱਕ ਲੜਾਈ ਲੜੀ ਗਈ ਸੀ ਪੰਜਾਬ ਦੇ ਵਿੱਚ ਜਿਹੜੀ ਜਿੱਤ ਲਈ ਗਈ। ਅੱਜ ਇੱਥੇ ਉਹੀ ਫਾਰਮਰਸ ਦੇ ਨਿਆਣੇ ਬੈਠੇ ਆ, ਉਹਨਾਂ ਦੇ ਬੱਚੇ ਬੈਠੇ ਆ, ਉਹ ਲੜ ਰਹੇ ਨੇ ਇੱਥੇ। ਤੇ ਉਹਨਾਂ ਦਾ ਸਾਥ ਜੇ ਤੁਸੀਂ ਨਾ ਦਿੱਤਾ, ਜਿਹੜੇ ਫਾਰਮਰਸ ਨੂੰ ਤੁਸੀਂ ਬਚਾਇਆ ਤੇ ਬਚਾ ਕੇ ਅੱਜ ਵੀ ਤੁਸੀਂ ਪ੍ਰਾਊਡਲੀ ਉਹ ਸਟੀਕਰ ਆਪਣੀ ਗੱਡੀ ਤੇ ਰੱਖ ਰਹੇ ਹੋ, ਨੋ ਫਾਰਮਰ ਨੋ ਫੂਡ, ਉਹ ਕਿਸਾਨ, ਉਹ ਫਾਰਮਰ ਉੱਜੜ ਜਾਣਗੇ। ਇਹ ਗੱਲ ਮੇਰੀ ਅੱਜ ਲਿਖ ਲਓ, ਜੇ ਇਹ ਬੱਚੇ ਵਾਪਸ ਮੁੜ ਗਏ, ਇਹਨਾਂ ਦੇ ਵਿੱਚੋਂ ਕਿਸੇ ਨੇ ਸੁਸਾਈਡ ਕਰ ਲੈਣਾ, ਨਹੀਂ ਤਾਂ ਇਹਨਾਂ ਦੇ ਮਾਪੇ ਦੇ ਵਿੱਚ ਕਿਸੇ ਦੇ ਕਿਸੇ ਦੇ ਮਾਪੇ ਨੇ ਸੁਸਾਈਡ ਕਰ ਲੈਣਾ, ਕਿਉਂਕਿ ਹਰੇਕ ਬੰਦਾ ਇੰਨਾ ਇਕਨੋਮਿਕਲ ਜਿਹੜਾ ਉਹਦਾ ਲਾਸ ਆ ਉਹ ਸਹਿ ਨਹੀਂ ਸਕਦਾ। ਸੋ ਸਾਡੀ ਇਹ ਆਖਰੀ ਅਪੀਲ ਆ ਹਰ ਇੱਕ ਉਸ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਲੇ ਬੰਦੇ ਦਾ ਲਈ ਅੱਗੇ, ਭਾਵੇਂ ਉਹ ਸਿੱਖ ਆ, ਭਾਵੇਂ ਹਿੰਦੂ ਆ, ਭਾਵੇਂ ਕੋਈ ਗੋਰਾ ਇੱਥੇ ਦਾ, ਹਰੇਕ ਬੰਦਾ ਜਿਹੜਾ ਸਾਡੀ ਗੱਲ ਸਮਝ ਸਕਦਾ ਉਹ ਇੱਥੇ ਪਹੁੰਚੋ ਭਾਈ ਤੇ ਇਹਨਾਂ ਬੱਚਿਆਂ ਦੀ ਸਪੋਰਟ ਕਰੋ, ਤਾਂ ਜੋ ਪੰਜਾਬ ਦਾ ਤੇ ਹੋਰ ਪਾਸੇ ਵੀ ਜਿਹੜੇ ਬੰਦੇ ਪ੍ਰਭਾਵਿਤ ਹੋਏ ਸਾਰੇ ਪਾਸੇ ਦੇ ਹੋ ਰਹੇ ਨੇ, ਉਹਨਾਂ ਦਾ ਭਵਿੱਖ ਨਾ ਖਰਾਬ ਹੋ ਸਕੇ। ਸੋ ਖਾਸ ਕਰਕੇ ਪੁਰਾਣੇ ਪੰਜਾਬੀਆਂ ਨੂੰ ਬੇਨਤੀ ਆ, ਇਹਨਾਂ ਪੰਜਾਬੀ ਬੱਚਿਆਂ ਨਾਲ ਤੇ ਪੰਜਾਬੀ ਜਿਹੜੇ ਅੰਤਰਰਾਸ਼ਟਰੀ ਵਰਕਰਸ ਨੇ ਇਹਨਾਂ ਨਾਲ ਖੜ ਜਾਓ, ਨਹੀਂ ਤਾਂ ਆਉਣੇ ਵਾਲਾ ਪੰਜਾਬ ਦਾ ਭਵਿੱਖ ਉੱਜੜ ਜਾਊਗਾ। ਆਖਰੀ ਅਪੀਲ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।